ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਿੰਦੇ ਤੇ ਭਿੰਦੇ ਕੋਲ ਆ ਗਏ ਆ। ਦੋਸਤੋ, ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾ ਦਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ, ਕੋਈ ਦੋ ਚਾਰ ਨਗ ਜਿਹੜੇ ਆ ਬਿਲਕੁਲ ਵਾਜਬ ਜਾਇਜ਼ ਰੇਟਾਂ ਤੇ ਆਏ ਗਏ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਗਾਂ ਦੀ ਡਿਟੇਲ ਆ ਉਹ ਲੈਂਦੇ ਆ ਰਿਹਾ। ਆਪਣਾ ਮਾਲਵੇ ਵਾਲੀ ਸਾਈਡ ਤੋਂ ਅੱਠ ਕਿਲੋਮੀਟਰ ਦੀ ਦੂਰੀ ਆ ਸਾਰੀ, ਅੱਠ ਸੱਤ ਕਿਲੋਮੀਟਰ ਦੀ। ਅੱਗੇ ਪੱਟੀ ਸ਼ਹਿਰ ਵੀ ਤਕਰੀਬਨ ਕੋਈ ਛੇ ਸੱਤ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਸੋ ਨਾਲ ਲੱਗਦੇ ਪਿੰਡ ਬਿਲਕੁਲ ਇੱਥੇ ਪਨਗੋਟਾ ਪਿੰਡ ਵੀ ਥੋੜੀ ਦੂਰੀ ਤੇ ਆ। ਤੀਹ ਮਾਰਚ ਅੱਜ ਤਰੀਕ ਆ ਤੇ ਸਮਾਂ ਮਾਰਨਿੰਗ ਤੇ ਕੋਈ ਨੌਂ ਵਜੇ ਦਾ। ਸਭ ਤੋਂ ਪਹਿਲਾਂ ਬਿੰਦੇ ਬਾਈ, ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ।
ਮਹਾਰਾਜ ਠੀਕ ਠਾਕ?
ਹਾਂ, ਕਿਰਪਾ ਬਾਪੂ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਬਿੰਦਾ ਆ ਗਿਆ ਤੇ ਭਿੰਦਾ ਭਿੰਦਾ ਵੀ ਕੋਲ ਖੜਾ।
ਰਾਏ ਜੀ ਸਤਿ ਸ਼੍ਰੀ ਅਕਾਲ।
ਹੋਰ ਭਿੰਦੇ?
ਲੇਟ ਹੋ ਜਾਂਦਾ ਵੀਰ ਜੀ, ਬਹੁਤ ਬਿਜੀ ਜ਼ਿਆਦਾ ਰਹਿੰਦਾ ਸਾਡਾ ਵੀਰ ਆ।
ਹਾਂ
ਠੀਕ ਠਾਕ।
ਹਾਂ, ਹੁਣ ਫੋਨ ਕੀਤਾ ਹੋਣਾ, ਔਨ ਕਰਾਇਆ, ਆਖਿਰ ਰੌਲਾ ਪਾ ਕੇ ਜਾ ਕੇ ਸੁੱਤੇ ਵੀਰ ਜੀ ਹੋਣੇ ਹੋਣਾ।
ਹਾਂ, ਵਧੀਆ ਵਧੀਆ ਮਹਾਰਾਜ, ਠੀਕ ਠਾਕ ਜੀ। ਅੱਛਾ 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 ਬਿੰਦਾ ਬਾਈ, ਫਿਰ ਸਾਰੀ ਤਿਆਰੀ ਤੂੰ ਤੂੰ ਹੀ ਕਰਦਾ?
ਰਾਤ ਦੀ ਮੈਂ ਕਿਹਾ ਭਾਰੀਆਂ ਹੁੰਦੀਆਂ। ਕੱਲਾ ਕਰਦਾ ਵੀਰ ਜੀ, ਇਹਨਾਂ ਦੇ ਫੋਨ ਜ਼ਿਆਦਾ ਆਉਂਦੇ ਨੇ ਸਾਡੇ ਵੀਰ ਨੂੰ, ਇਹ ਫੋਨ ਸੁਣਦਾ ਰਿਹਾ, ਫਿਰ ਹਨੇਰਾ ਸੌਂ ਜਾਂਦਾ ਜਰਾ, ਲੇਟ ਹੋ ਗਏ।
ਅੱਛਾ ਅੱਛਾ, ਨਹੀਂ ਨਹੀਂ, ਫਿਰ ਹੋ ਸਕਦਾ ਵੀ ਤੁਸੀਂ ਤਿਆਰੀ ਕਰਦੇ ਮਾਲ ਮੂਲ ਜ਼ਿਆਦਾ ਉਹ ਲੱਭਦਾ ਹੋਵੇ।
ਯਾਰ ਮੈਂ ਮਾਲ ਕੋਈ ਆ, ਮਾਲ ਉਹ ਲਿਆਉਣਾ, ਪਰ ਆਪਣੇ ਨਹਾਉਣ ਧੋਣ ਵਾਲੇ ਆ ਵੀਰ ਜੀ ਇਹਨਾਂ ਦੇ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਆ ਜਾ ਭਿੰਦੇ, ਨੇੜੇ ਆ ਜਾ।
ਹਾਂਜੀ ਹਾਂਜੀ ਹਾਂਜੀ।
ਹੋਰ ਠੀਕ ਠਾਕ ਮਹਾਰਾਜ?
ਵਧੀਆ ਵਧੀਆ ਭਾਈ।
ਅੱਜ ਕਿੰਨੇ ਪਸ਼ੂ ਲਿਆਂਦੇ ਫਿਰ?
ਚਾਰ ਵੀਰ ਜੀ।
ਚਾਰ।
ਹਾਂਜੀ।
ਇੱਕ ਜਿਹੜੀ ਬਗੈਰ ਬੱਚੇ ਤੋਂ ਵਹਿੜ ਆ ਤੇ ਇੱਕ ਗੱਬਨ ਮੈਨੂੰ ਦਾ ਟੁੱਕੀ ਆ ਜਰਸੀ।
ਇੱਕ ਗੱਭਣ ਤੇ ਦੋ ਸੂਈਆਂ ਵੀਰ ਜੀ।
ਜਰਸੀ ਬੱਚੀ ਆ ਗਈ, ਦੋਂਦੀ ਆ।
ਹਾਂਜੀ
ਹਾਂਜੀ ਹਾਂਜੀ।
ਲਓ ਵੀ ਦੋ ਦੰਦ ਬੱਚੀ ਦਿਖਾ ਦਿੰਦੇ ਆ, ਜਰਸੀ ਆ। ਤੇ ਮੁੱਲ ਬਿਲਕੁਲ ਛੋਟੇ ਛੋਟੇ ਆ, ਜਾਇਜ਼ ਜਾਇਜ਼ ਮੁੱਲ ਰਹਿਣਗੇ ਭਰਾਵੋ। ਵੀਡੀਓ ਐਂਡ ਤੱਕ ਦੇਖ ਲਿਆ ਜੇ, ਤੁਹਾਡੇ ਬਿਲਕੁਲ ਮਤਲਬ ਦੇ ਪਸ਼ੂ ਆ। ਥੋੜੇ ਪੈਸੇ ਜਿਹੜੇ ਮੇਰੇ ਸੱਜਣ ਭਰਾਵਾਂ ਨੇ ਖਰਚ ਕਰਨੇ ਆ, ਠੀਕ ਆ ਜੀ, ਉਹ ਬਿਲਕੁਲ ਤੁਹਾਡੀ ਵੰਡ ਦੇ ਵਿੱਚ ਪਸ਼ੂ ਆ ਜਾਣਗੇ ਤੇ ਜਾਇਜ਼ ਰੇਟ ਹੀ ਹੁੰਦੇ ਆ ਵੈਸੇ ਇਸ ਕਿੱਲੇ ਦੇ, ਇਸ ਅੱਡੇ ਦੇ। ਲੈ ਵੀ ਬਿੰਦੇ ਬਾਈ, ਸ਼ੁਰੂਆਤ ਕਰ ਲਾ, ਕਿਹੜੇ ਪਾਸਿਓਂ ਕਰਦੇ ਆ?
ਵੀਰ ਇੱਧਰੋਂ ਕਰੀਏ, ਨਿੱਕੇ ਤੋਂ ਪਾਵਾਂ।
ਆ ਜਾਓ।
ਹਾਂਜੀ।
ਸੋ ਸ਼ੁਰੂਆਤ ਜਿਹੜੀ ਆ ਕਿਸਾਨ ਵੀਰੋ ਆਪਾਂ ਇੱਥੋਂ ਕਰਦੇ ਆ, ਪਹਿਲੇ ਨੰਬਰ ਤੇ ਬਾਹਰ ਦਿਖਾ ਦਿੰਨੇ ਆ। ਬਿੰਦੇ ਬਾਈ, ਕੀ ਡਿਟੇਲ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਏ।
ਆ ਦੂਜਾ ਸੂਆ, ਅੱਜ ਸਮਾਂ ਕਿੰਨਾ ਹੋ ਗਿਆ ਇਹਨੂੰ?
ਹਾਂਜੀ, ਸਮਾਂ ਅੱਜ ਪੰਜਵਾਂ ਦਿਨ ਹੋ ਗਿਆ ਵੀਰ ਜੀ ਇਹਨੂੰ।
ਪੰਜਵਾਂ ਦਿਨ।
ਹਾਂ, ਕੱਚੇ ਦੁੱਧ ਤੇ ਹੀ ਆ।
ਠੀਕ ਆ, ਬੱਚਾ ਮਗਰ?
ਨਹੀਂ, ਵੱਛੀ ਵੀਰ ਜੀ ਇਹ ਤੇ।
ਬੱਚੀ ਆ ਮਗਰ।
ਹਾਂਜੀ
ਤੇ ਇਸ ਵਕਤ ਬੌਲਾ ਮੰਨ ਲਈ, ਕੋਈ ਕੱਚਾ ਦੁੱਧ ਮੰਨ ਲਈ ਕਿੰਨਾ ਕੁ ਜੀ?
ਹਾਂਜੀ ਹਾਂਜੀ।
ਬਿੰਦੇ ਬਾਈ, ਕਿੰਨਾ ਦੁੱਧ ਹੋਊਗਾ ਇਸ ਵਕਤ?
ਦੁੱਧ ਦਸ ਹੋਊਗਾ ਵੀਰ ਜੀ, ਆਪਾਂ ਅੱਠ ਕੇ ਦੇਵਾਂਗੇ। ਦਸ ਲੀਟਰ ਦੁੱਧ ਹਲੇ ਤਿਆਰ ਆ ਇਹਦੇ।
ਠੀਕ ਆ ਜੀ, ਅੱਠ, ਮਤਲਬ ਕੋਈ ਸੱਜਣਾ ਆਨਲਾਈਨ ਸੌਦਾ ਕਰਦਾ।
ਦਸ ਲੀਟਰ ਦੁੱਧ ਦਾ ਆਪਾਂ ਅੱਠ ਕੇ ਦੇਣਾ ਆਪਾਂ, ਦੋ ਲੀਟਰ ਕਸਾਂ ਭਾਈ ਤੱਕ ਲਾਮਾ ਨਹੀਂ ਲੈਣਾ ਕਿਤੇ ਵੀਰ ਜੀ, ਨਾ ਆਪਾਂ ਲਾਮਾ ਆਇਆ ਵੀ ਨਹੀਂ ਕੋਈ।
ਠੀਕ ਆ ਠੀਕ ਆ, ਹੋਵੇ ਹੋਵੇ ਤਾਂ ਨੌ ਦਸ ਨੌ ਦਸ ਕਿਲੋ ਹੈਗਾ।
ਦਸ ਲੀਟਰ ਪੱਕਾ ਦੁੱਧ ਲੇਗਾ ਨੈਟ ਇਹਦੇ, ਪਰ ਅੱਠ ਲੀਟਰ ਦੀ ਗਰੰਟੀ ਦਵਾਂਗੇ, ਉਤਨਾ ਧਾਰ ਤੋਂ ਬਗੈਰ ਘਲਾ ਦਾਂਗੇ, ਭੂਰ ਛੱਟੇ ਮੈਂ ਗਰੰਟੀ ਹੋਊਗੀ ਸਾਰਾ ਕੁਝ।
ਠੀਕ ਆ ਬਾਈ, ਠੀਕ ਆ, ਬਾਤ ਘਾਟ ਦੀ ਵੀ ਪੂਰੀ ਤਸੱਲੀ ਹੈ।
ਮੈਂ ਸਭ ਵੀਰ ਜੀ ਆਪਣੇ ਉਹ ਕੰਮ ਨੇਗਾ ਵੀਰ ਜੀ, ਕੋਈ ਮਾਲ ਜੇ ਗੰਦਾ ਗੰਦਾ ਸਨਾ ਗੰਦਾ ਮਾਲ ਆਪਣਾ ਮਾਲ ਸਭ ਸੁਥਰਾ ਹੀ ਲਈਦਾ ਵੀਰ ਜੀ ਵੇਖ ਕੇ।
ਹਾਂ ਬਿਲਕੁਲ। ਲਓ ਦੋਸਤੋ, ਇਹ ਗੱਲ ਨਹੀਂ ਵੀ ਚਲੋ ਜਾਇਜ਼ ਰੇਟ ਆ, ਮਤਲਬ ਕਿ ਪੈਸੇ ਹਾਂ ਭਾਅ ਪੜਤਾ ਛੋਟਾ ਤੇ ਬਿਲਕੁਲ ਪਸ਼ੂ ਕਹਿ ਦਈਏ ਵੀ ਆਪਾਂ ਮਿੱਟੀ ਆ ਜਾਂ ਬਿਲਕੁਲ ਰੋਲੇ ਖੋਲੇ ਪਸ਼ੂ ਆ, ਉਸ ਅਕੋਰਡਿੰਗ ਉਹੋ ਜਿਹਾ ਪਸ਼ੂ ਹੁੰਦਾ।
ਹਾਂ, ਜੋ ਕਹਾਂਗੇ ਉਹੀ ਨਿਕਲਦਾ ਮਾਲ ਆਪਣਾ। ਹਾਂਜੀ
ਠੀਕ ਆ, ਇਹਨੂੰ ਕੱਢ ਕੇ ਭਿੰਦੇ ਭਾਈ ਦਿਖਾ ਦੇ। ਸੋ ਨੌ ਦਸ ਨੌ ਦਸ ਕਿਲੋ ਦੁੱਧ ਕਹਿ ਲਓ, ਦੋ ਦੋ ਸੌ ਕੱਚਾ ਦੁੱਧ ਕਹਿ ਲਓ, ਕਿਉਂਕਿ ਬੌਲੇ ਚੋਂ ਬਾਹਰ ਹੀ ਆਈ ਆ, ਪੰਜਾਂ ਕੁ ਦਿਨਾਂ ਦੀ ਸੂਈ ਆ, ਵੱਛੀ ਮਗਰ ਆ, ਦੂਜਾ ਸੂਆ। ਸੋ ਚਵਾਈ ਚੁਬਈ ਅਗਲੇ ਪਿਛਲੇ ਥਣਾਂ ਦੀ ਵੀਰ ਦੱਸ ਹੀ ਦਿੱਤੀ ਆ ਵੀ ਬਿਲਕੁਲ ਇੱਕ ਨੰਬਰ, ਕੋਈ ਵਾਧ ਘਾਟ ਨਹੀਂ ਗੀ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ।
ਸੂਸਵਾ ਦੇ ਵਿੱਚ ਆ ਥੋੜਾ ਜਿਹਾ, ਕਈ ਵਾਰ ਪਸ਼ੂ ਸੂਸਵਾ ਜਾ ਕੇ ਇੱਕ ਵਾਰੀ ਥੋੜਾ ਲੱਕਾ ਜਿਹਾ ਲਾ ਜਾਂਦੇ ਆ। ਅੱਠਾਂ ਦਸਾਂ ਦਿਨਾਂ ਤੱਕ ਕਰਮਾਂ ਵਾਲੀ ਫੇਰ ਜਿਹੜਾ ਦੁਬਾਰਾ ਵਸੂਗੀ, ਫੇਰ ਇੱਕ ਵਾਰੀ ਫਿਰ ਦੁਬਾਰਾ ਤੋਂ ਮੇਨਟੇਨ ਹੋ ਜੂਗੀ, ਠੀਕ ਆ। ਸੋ ਵਹਿੜ ਤੁਸੀਂ ਵੇਖ ਕੇ ਚੈੱਕ ਕਰ ਲਓ। ਸੋ ਚਾਰੇ ਥਾਣ ਕੋਈ ਫੋੜ ਬੱਚਾ ਨਹੀਂਗਾ ਨਾਲ। ਆਹ ਦੇਖੋ।
ਮੇਰੇ ਸਾਹਮਣੇ ਆ ਰਹੀ, ਦੁੱਧ ਪੰਦਰਾਂ ਲੀਟਰ ਭਰਾ ਦੂਗੀ ਹੋਰ ਸਾਂਭੀ ਕਿਸੇ ਨੇ ਚਾਰ ਦੇਣਾ।
ਹਾਂ
ਹਾਂਜੀ, ਜਾਤ ਪਾਤ ਵਾਲੀ ਉਤਰਾ ਵੱਛੀ।
ਲੈ ਵੀ
ਜਾਣ ਦੇ।
ਲੈ ਵੀ ਪਿੰਦੇ ਤੋਰ ਲਾ ਬਾਈ। ਲਓ ਵੀ ਇਹ ਵੱਛੀ ਆ ਦੋਸਤੋ, ਇਹ ਡਿਟੇਲ ਆ। ਬਿੰਦੇ ਬਾਈ ਕੀ ਮੁੱਲ ਕੀ ਡਿਮਾਂਡ ਕਰਦੇ ਆ ਜੀ?
ਮੁੱਲ ਵੀ ਦੀ ਆਪਾਂ ਨਿੱਕੇ ਕਰਨੇ ਤੋਂ ਮੁੱਲ ਤੋਕੜਾਂ ਵਾਲੇ ਕਰਦੇ ਆਪਾਂ, ਹਰ ਵਾਰੀ ਕਰੀਆ ਜਿੰਨਾ ਮਾਲ ਸੁਥਰਾ ਹੁੰਦਾ। ਚਲੋ ਮੁੱਲ ਭਾਵੇਂ ਪੈਂਤੀ ਕਰਾਉਣ ਵੀ ਦੀ, ਹਾਂ ਨਾ ਬੱਤੀ ਹਜ਼ਾਰ ਦੀ ਦੇਣੀ ਜੋ।
ਹਾਂ ਹਾਂ ਬੱਤੀ ਦੀ।
ਹਾਂ ਹਾਂ ਨਾ ਹੀ ਹੋਣੀ ਜੋ ਬੱਤੀ ਦੀ।
ਠੀਕ ਆ ਵੀਰੇ।
ਹਾਂ, ਆਪਾਂ ਆਪਣਾ ਦੋ ਹਜ਼ਾਰ ਰੁਪਏ ਨਾਲ ਨਫਾ ਦੇ ਦੇ ਡੰਗਰ ਆਪਣੇ ਕੋਈ ਦੋ ਹੀ ਬੜਾ ਹੁੰਦਾ, ਰੋਟੀ ਮਿਲ ਜਾਂਦੀ, ਚਲੋ ਵਧੀਆ ਟਾਈਮ ਤਾਂ ਪਾਸ ਹੋ ਜਾਂਦਾ। ਮਾਲ ਵੀ ਅੱਧੇ ਘੰਟੇ ਵਿਕ ਜਾਂਦਾ ਵੀਰ ਜੀ ਜਦੋਂ ਵੀੜੀ ਪੈਂਦੀ ਆਪਣਾ।
ਗੱਲ ਬਿੰਦੇ ਬਾਈ ਸਵਾਦ ਹੀ ਇਹ ਕੰਮ ਦਾ।
ਹਾਂਜੀ,
ਹੁਣ ਹਰੇਕ ਦੇ ਵਿੱਚੋਂ ਇਹ ਮੰਨ ਲਾ ਵੀ ਆਪਾਂ ਆਖੀਏ ਵੀ ਯਾਰ ਦਸ ਦਸ ਹਜ਼ਾਰ ਪਾਣਾ ਫਿਰ ਅਗਲੇ ਭਰਾ ਨੂੰ ਮਹਿੰਗਾ ਲੱਗਦੀ ਹੈ ਸ਼ਾਇਦ,
ਨਹੀਂ ਨਹੀਂ ਵੀਰ, ਦਸ ਵਾਲਾ ਕੰਮ ਨਹੀਂ ਹੋਇਆ ਵੀਰ ਜੀ। ਜੇ ਦਸ ਵਾਲਾ ਹੋਵੇ ਤਾਂ ਮਾਲ ਵੀ ਦੀ ਵਿਕੇ ਨਾ, ਸ਼ਾਮ ਤੱਕ ਨਾ ਵਿਕਦਾ ਮਾਲ, ਉਦੋਂ ਵੀਡੀਓ ਮੁੜ ਚੱਲਦੀ, ਮਾਲ ਉਦੋਂ ਪਹਿਲਾਂ ਸੌਦਾ ਹੋ ਜਾਂਦਾ ਹਰਿਆਣਾ ਨਾਲ।
ਨਹੀਂ ਵਿਕਦਾ ਫਿਰ। ਹਾਂ ਲਓ ਵੀ ਇਹ ਬੱਤੀ ਹਜ਼ਾਰ ਦੇ ਵਿੱਚ ਐਂਡ ਪੁਆਇੰਟ ਵੱਛੀ ਮਿਲ ਜੂਗੀ, ਠੀਕ ਆ ਜੀ।
ਹਾਂ ਨਾ ਹੀ ਹੋਣੀ ਜੋ।
ਡਿਮਾਂਡ ਪੈਂਤੀ ਛੱਤੀ ਅਠੱਤੀ ਕੁਝ ਵੀ ਕਰਾ ਲਓ, ਠੀਕ ਆ ਜੀ। ਬੱਤੀ ਹਜ਼ਾਰ ਦੀ ਯੈਸ ਨੂੰ। ਸੋ ਮਗਰ ਵੀ ਵੱਛੀ ਆ, ਬੱਚਾ ਤੁਸੀਂ ਆ ਦੇਖ ਲਓ ਇੱਕ ਵਾਰੀ।
ਹਾਂਜੀ,
ਆਹ ਮਗਰ ਬੱਚਾ ਜੇ, ਮਗਰ ਫੀਮੇਲ ਆ, ਬਿਲਕੁਲ ਕਾਫੀ ਕਲਰ ਦੇ ਵਿੱਚ ਵੱਛੀ, ਬਹੁਤ ਪਿਆਰੀ ਵੱਛੀ ਆ ਮਗਰ, ਠੀਕ ਆ ਜੀ।
ਪੰਜਾਂ ਦਿਨਾਂ ਸੂਈ ਜੋ।
ਚਲੋ ਕੋਈ ਗੱਲ ਸਾਂਭ ਲੂਗਾ, ਚੰਗੀ ਆ। ਇੱਧਰ ਸਾਗਰ ਨੰਬਰ ਤੇ ਆ ਜਾਈਏ ਤੇ ਬਿੰਦੇ ਭਾਈ ਆਪਣੇ ਕੋਲ ਇੱਕ ਆਹ ਵੈੜ ਆ ਗਈ ਕ੍ਰੋਸ।
ਹਾਂਜੀ,
ਇਹ ਕੀ ਵੇਰਵਾ, ਕੀ ਇਹਦੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂਈ ਵੀਰ ਜੀ ਇਹ।
ਸੂਆ ਦੂਜਾ, ਕਿੰਨੇ ਕੁ ਦਿਨਾਂ ਦੀ?
ਹਾਂਜੀ ਹਾਂਜੀ ਵੀਰ ਜੀ, ਇਹਨੂੰ ਵੀ ਦਸ ਦਿਨ ਹੋ ਚੱਕੇ ਜੇ ਜੇ।
ਦਸ ਕੁ ਦਿਨ ਹੋ ਗਏ ਆ, ਠੀਕ ਆ ਜੀ।
ਹਾਂਜੀ ਹਾਂ, ਠੰਡੀਆਂ ਠੰਡੀਆਂ ਬੜੀਆਂ ਵੀਰ ਜੀ, ਵੇਖੋ ਪਾਈਆਂ ਇਹਨਾਂ ਦੀਆਂ, ਖਾਣ ਥਾਣ ਬੜਾ ਪਿਆਰਾ ਵਾ।
ਹਾਂ ਲਓ ਜੀ, ਹੈ ਠੰਡੀਆਂ ਧੀਰੀਆਂ ਨੇ। ਬਾਕੀ ਥਣ ਥੁਣ ਕਿਸਾਨ ਵੀਰੋ ਇਹਦਾ ਵੀ ਪੂਰਾ ਹੱਥੀ ਮੁੱਠੀ ਵਾਲਾ, ਮਗਰ ਬੱਚਾ ਆਹ ਬੱਚਾ ਇਹਦਾ ਹੀ ਆ ਡੱਬਾ।
ਹਾਂਜੀ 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 ਹਾਂਜੀ
ਲਓ ਵੀ ਆਹ ਬੱਚਾ ਹੈ ਮਗਰ, ਠੀਕ ਆ ਜੀ। ਸੋ ਵਲੈਤੀ ਮਗਰ ਬੱਚਾ ਆ ਗਿਆ ਇਹਦੇ, ਤੇ ਦੂਜਾ ਸੂਆ ਵੈੜ ਸੂਈ। ਇੱਧਰ ਤੁਹਾਨੂੰ ਆਪਾਂ ਇੱਕ ਵਾਰੀ ਥੋੜਾ ਜਿਹਾ ਦਿਖਾ ਦਈਏ। ਆਹ ਦੇਖੋ ਜੀ। ਤੇ ਬਾਈ ਕਿੰਨਾ ਦਸ ਹੀ ਦੱਸਿਆ ਦੁੱਧ?
ਦੁੱਧ ਦਸ ਲੀਟਰ ਵੀਰ ਜੀ।
ਅੱਛਾ,
ਹਾਂਜੀ, ਦੁੱਧ ਨਹੀਂ ਘੱਟ ਹੋਵੇ ਵੀਰ ਜੀ, ਜੋ ਕਹਿ ਤਾ ਉਹੀ ਹੋ ਜਾਂਦਾ ਆਪਣਾ।
ਮਤਲਬ ਚਲੋ ਉਹ ਤਾਂ ਬਿੰਦੇ ਬਾਈ ਇੱਥੇ ਤੁਸੀਂ ਸਿਆਣੇ ਬਿਆਣੇ ਬੰਦੇ ਹੋ ਸਾਰੇ, ਇੱਥੇ ਆ ਕੇ ਕੋਈ ਭਰਾ ਆਪਣਾ ਤਸੱਲੀ ਕਰਨ ਆ ਜਾਏ ਤੇ ਫਿਰ ਦਸ ਦਾ ਸ਼ੇਰ ਹੈ ਜੇ ਤੋਂ ਫਿਰ ਸਵਾਦ ਨਹੀਂ ਆਉਂਦਾ।
ਹਾਂ ਹਾਂਜੀ, ਤਸੱਲੀ ਕਰੇ ਦੋ ਟਾਈਮ ਆ ਗਏ। ਹਾਂਜੀ ਹਾਂਜੀ ਵੀਰ ਜੀ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਵੱਛੀ ਇਹ ਵੀ ਲਵੀ ਆ, ਠੀਕ ਆ ਜੀ, ਦੂਜਾ ਹੀ ਸੂਆ ਸੂਈ ਆ।
ਕਹਿੰਦਾ ਇਹਦੀ ਗਾਂ
ਸੋ ਆਹ ਚੱਡੇ ਲੇਵੇ ਦੀ ਬਣਤਰ ਤੁਹਾਨੂੰ ਆਪਾਂ ਮਾੜਾ ਜਿਹਾ ਹੋਰ ਨਜ਼ਦੀਕੀ ਤੋਂ ਦਿਖਾ ਦਿੰਨੇ ਆ। ਆਹ ਚੱਡੇ ਲੇਵੇ ਦੀ ਬਣਤਰ ਤੇ ਥਣ ਤਕਰੀਬਨ ਜਿਹੜਾ ਹੱਥੀ ਚਵਾਈ ਵਾਲਾ ਥਣ ਲੱਗਾ ਇਹਨੂੰ, ਠੀਕ ਆ। ਸੋ ਦਸ ਕਿਲੋ ਦੁੱਧ ਤੇ ਦਿਨ ਵੀ ਹਜੇ ਕਰਮ ਵਾਲੀ ਨੂੰ ਥੋੜੇ ਹੋਏ ਆ ਸੂਈ ਨੂੰ।
ਬਹੁਤ ਕਰਦਾ ਪਿਆ,
ਦੂਜਾ ਸੂਆ ਬੱਚਾ ਮਗਰ ਆ।
ਕਾਲੀਆਂ ਬਹੁਤੀਆਂ ਪੈਂਦੀਆਂ।
ਹਾਂ ਲੈ ਵੀ ਪਿੰਦੇ ਤੋਰ ਲਾ।
ਠੀਕ ਆ, ਓਕੇ। ਇਹਦਾ ਕੀ ਮੁੱਲ ਰਹੂਗਾ ਬਿੰਦੇ ਬਾਈ?
ਵੀਰ ਜੀ ਮੁੱਲ ਭਾਵੇਂ ਚਾਲੀ ਕਰ ਲਈ, ਹਾਂ ਨਾ ਪੈਂਤੀ ਹਜ਼ਾਰ ਦੀ ਦੇਣੀ ਜੀ ਵੀਰ ਜੀ।
ਪੈਂਤੀ ਦੀ।
ਪੰਜ ਸੌ ਰੁਪਇਆ ਛੋੜ ਕਰ ਦਾਂਗੇ ਵਿੱਚੋਂ ਵੀਰ ਜੀ।
ਤੇ ਕੱਢਤੀਆਂ ਕਸਰਾਂ ਜਿੰਨੀਆਂ ਨਿਕਲਦੀਆਂ।
ਪੂਰੇ ਚੌਂਤੀ ਦੀ ਰਾਜਵੀਰ ਜੀ,
ਚਲੋ ਜੋ ਕਹਤਾ ਵੀਰ ਨੇ।
ਹਾਂਜੀ, ਲਓ ਵੀ ਪੂਰੇ ਚੌਂਤੀ ਦੀ।
ਪੂਰੇ ਚੌਂਤੀ ਹਜ਼ਾਰ ਦੀ। ਹਾਂਜੀ,
ਠੀਕ ਹੈ ਜੀ।
ਦੋ ਦਸ ਲੀਟਰ ਵੀ ਧਾਰ ਦਾ ਇੱਕ ਤਾਂ ਫਰਕ ਹੋਣਾ ਹੋਊ ਕੋਈ।
ਹਾਂ ਬਈ ਭਿੰਦੇ ਦੇ ਹੱਥ ਵੀ ਪਾਵਰ ਹੈਗੀ ਆ, ਵੀ ਇਹ ਨਹੀਂ ਵੀ
ਹਾਂਜੀ ਹੈਗੀ ਪੂਰੀ ਮਾਲਕ ਜੀ ਹੱਥ
ਹਾਂ, ਵੀਡੀਓ ਦਾ ਚੱਲ
ਕੱਲਾ ਹੈ।
ਤੇ ਆਪਾਂ ਵਾਲਾ ਕਰ ਸਕਦੇ ਪਾਵਰਾਂ ਜ਼ਿਆਦੀਆਂ ਇਹਦੇ ਕੋਲੇ ਆ।
ਖਾਣਾ ਫਿਰ ਵੀ ਆਪਣਾ ਮਾਨਤਾਨ ਕਰੀਦਾ।
ਹਾਂ ਨਹੀਂ ਨਹੀਂ, ਪਾਵਰ ਦੀ ਗੱਲ ਆ, ਪਾਵਰ ਹੈਗੀ ਆ ਬਈ।
ਚੱਕਰ ਇਹ ਸਿਰੇ ਫੋਨ ਬੰਦ ਕਰਦਾ, ਖ- ਖਰਾਬੀਆਂ ਤਾਂ ਹੁੰਦੀਆਂ ਥੋੜੀਆਂ ਜਿਹੀਆਂ।
ਹੈ ਅੱਛਾ ਅੱਛਾ, ਉਹ ਚਲੋ
ਤੇਰਾ ਫੋਨ ਜਦੋਂ ਲਿਬੜਦਾ ਉਹਨੇ ਲਿਬੜਦਾ ਨਾਲ।
ਆ ਉਹ ਮੁੰਡਾ ਮੁੰਡਾ ਖੁੰਡਾ ਮਿਹਨਤ ਲਾਉਣ ਵੀ ਜਾਣੀ ਪੈਂਦੀ ਗਰਾਊਂਡ 'ਚ, ਭਲਵਾਨੀ ਭਲਵਾਨੀ ਵੀ ਕਰਦਾ ਨਾਲ ਹੈ।
ਹੂੰ ਸਹੀ ਗੱਲ ਆ। ਕਰਦੇ ਡੰਡ ਬੜੇ ਮਾਰਦਾ ਭਾਜੀ, ਡੰਡ ਬੜੇ ਮਾਰਦਾ ਤੜਕੇ ਉੱਠ ਕੇ।
ਆ ਡੰਡ ਬੜੇ ਮਾਰਦਾ ਕਿ
ਅਰੇ ਮੈਂ ਵੀਡੀਓ ਕਾਲ ਕੇ ਮੁੜ ਕੇ ਜਾਣਾ।
ਹਾਂ
ਹਾਂ, ਤਾਈਓ ਵੇਲਾ ਤੂੰ ਸ਼ਤੀਰ ਵਰਗਾ ਸਰੀਰ ਆ ਭਿੰਦੇ ਦਾ ਵੀ ਹੈ।
ਸਹੀ ਗੱਲ ਆ।
ਭਿੰਦੇ ਬਾਈ ਅਗਲੀ, ਬਿੰਦੇ ਬਾਈ ਆ ਆਪਣੇ ਕੋਲ ਵੱਛੀ ਆ ਗਈ ਜਰਸੀ,
ਹਾਂਜੀ,
ਗੱਬਣਾ ਜੀ,
ਗੱਬਣ ਵੱਛੀ ਆ, ਤੇ ਮੂੰਹੋਂ ਦੰਦੀ ਵੀ ਤੁਸੀਂ ਦੱਸਿਆ ਵੀ ਇਹ
ਦੋ ਦੰਦ ਵੱਛੀ।
ਦੋ ਦੰਦ ਵੀਰ
ਹਾਂਜੀ ਹਾਂਜੀ ਪਿਓਰ ਦੋ ਦੰਦ।
ਦੋ ਦੰਦ ਪਿਓਰ। ਠੀਕ ਆ, ਆਪਾਂ ਚੈੱਕ ਕਰਾ ਦਾਂਗੇ ਭਰਾਵਾਂ ਨੂੰ।
ਪਰ ਆ ਵੀ ਬਾਹਰ ਮੂੰਹ ਪੁੱਟ ਕੇ ਖਾ ਇਹਦਾ
ਹਾਂਜੀ
ਅੰਬ ਮੂੰਹ ਫੜ ਕੇ ਨਾ ਦੋਸਤੋ ਤਸੱਲੀ ਨਾਲ ਆਪਾਂ ਚੈੱਕ ਕਰਾਵਾਂਗੇ।
ਹਾਂਜੀ
ਦੋ ਦੰਦ ਵੱਛੀ ਆ, ਬੜੇ ਭੈਣ ਭਰਾ ਤਕਰੀਬਨ ਲੱਭਦੇ ਹੁੰਦੇ ਆ ਵੀ ਯਾਰ ਵੱਛੀ ਮਿਲ ਜੇ ਲੱਭੀ।
ਇਹ ਵੀਰ ਜੀ ਪਹਿਲੇ ਵੀ ਚੱਕਰ ਕੀ ਕਿਹਨੇ ਪੰਜ ਸੌ ਰੁਪਏ ਸਾਈ ਪਾਈ ਛੱਡੀਏ, ਕੰਮ ਨਾ ਕਰਿਆ ਕਰਨ, ਸਾਈ ਦੋ ਹਜ਼ਾਰ ਰੁਪਏ ਪਾਇਆ ਕਰਨ, ਫਿਰ ਜਾਂ ਲੈ ਕੇ ਜਾਇਆ ਕਰੋ ਆਦਾ ਮਾਲ।
ਇਹਦੀ ਪਾਈ ਬਿਆਨਾ ਪਾਇਆ ਸੀ ਆਪਾਂ, ਪਿੱਛੇ ਵੀਡੀਓ ਬਣਾਈ ਆ ਦੋ ਚਾਰ ਦਿਨ ਪਹਿਲਾਂ।
ਹਾਂਜੀ ਪੰਜ ਸੌ ਰੁਪਏ ਪਾਈ ਸੀ ਉਹਨਾਂ ਨੇ। ਹਾਂ ਤੇ ਪੰਜ ਸੌ ਰੁਪਏ ਉਹਨਾਂ ਪੰਜ ਸੌ ਰੁਪਏ ਪਾਈ ਤੇ ਪਰ ਆਏ ਨਹੀਂ ਮੁੜ ਕੇ।
ਮੈਂ ਤਾਂ ਅੱਗੇ ਆਖਣ ਡਿਆ, ਮੈਂ ਕਿਹਾ ਵੱਛੀ ਤਾਂ ਰੁਕਣੀ ਨਹੀਂ ਚਾਹੀਦੀ ਜੀ, ਜਿਹੜਾ ਰੇਟ ਕੀਤਾ ਜੀ।
ਹਾਂਜੀ ਇਹ ਚੱਕਰ ਆ ਵੀਰ ਜੀ, ਜਾਂ ਤੇ ਸਾਈ ਪਾਇਆ ਕਰੋ ਦੋ ਹਜ਼ਾਰ ਘੱਟ ਨਾ ਸਾਈ ਪਾਇਆ ਕਰੋ ਕੋਈ ਵੀਰ ਜੀ ਪਾਉਣੀ ਜੰਨੇ ਮੁੜੇ ਮਾਲ ਦਾ ਖਰਾਬ ਹੋ ਜਾਂਦਾ ਇਸ ਤਰ੍ਹਾਂ।
ਆ ਨਹੀਂ, ਪੱਕਾ ਬਿਆਨਾ ਪੱਕਾ ਆ।
ਪਾਵੇ ਰਾਜਵੀਰ ਜੀ ਸਾਈ ਉਹ ਜਿਹਨੇ ਮੇਰੇ ਵੀਰ ਭਰਾ ਨੇ ਲੈਣੀ ਆ।
ਜਿਹੜੇ ਲੈਣੀ ਆ
ਇਹ ਮੰਨ ਲਓ ਪਹਿਲਾਂ ਫੋਨ ਆਉਂਦੇ ਰਹੇ ਕਿਨੇ ਸਾਈ ਪਾ ਕੇ ਡੱਕ ਛੱਡੀ, ਉਹ
ਹਾਂ,
ਡੱਕਤੀ ਸਾਡੀਆਂ।
ਕੰਮ ਨਾ ਕਰਿਓ।
ਕੋਈ ਇਹੋ ਜਿਹੇ ਵੀ ਅਨਸਰ ਹੋ ਜਾਂਦੇ ਵਿੱਚ ਨਾ, ਕਿਸੇ ਨੂੰ
ਹਾਂਜੀ ਹਾਂਜੀ,
ਹਾਂਜੀ ਇਹ ਨੇ ਵੀਰ ਜੀ
ਖਰਾਬ ਕਰਨ ਲਈ ਵੀ ਬੰਦੇ ਇਹੋ ਜਿਹੇ ਕੰਮ ਕਰਦੇ ਆ।
ਮੁੜ ਕੇ ਫੋਨ ਚੁੱਕਣ ਹਟ ਗਏ।
ਪੰਜ ਸੌ ਰੁਪਏ ਖਰਾਬ ਹੋ ਜਾਂਦਾ ਸਾਡਾ ਸਾਰਾ ਮਾਲ ਖਰਾਬ ਹੋ ਗਿਆ। ਇਹੋ ਅੜੀ ਕਰਾਈ ਗਲੀ ਬੈੜ ਇਹ ਸਾਰਾ ਮਾਲ ਵਿਕਿਆ, ਕਿਉਂ ਨਹੀਂ ਵਿਕੀ
ਨਹੀਂ ਨਹੀਂ, ਫਿਰ ਅਗਲਾ ਬੰਦਾ ਦਾ ਪਾਣੀ ਕਿਉਂ ਨਹੀਂ ਵਿਕੀ।
ਇਹ ਵੀ ਕਿੰਨਾ ਦਾ ਫੋਨ ਆਇਆ ਕਿ ਉਹਨੇ ਨਾ ਪੰਜ ਸੌ ਪਾ ਕੇ ਬੱਧੀ ਹੁੰਦੀ ਤੇ ਇਹ ਵਿਕੀ।
ਵੀਰ ਜੀ?
ਆਪਾਂ ਵੇਚਦੇ ਨੇ ਅੱਜ ਇੱਕ ਵਾਰੀ ਫੇਰ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕਰ ਦਿੰਦੇ ਆ। ਦੋ ਦੰਦ ਦੋਸਤੋ ਜਿਹੜੀ ਕਨਫਰਮ ਵੱਛੀ ਆ, ਛੋਟੀ ਜਿਹੀ ਬੂਥੀ ਆ, ਛੋਟਾ ਕੰਨ, ਛੋਟੀ ਬੂਥੀ, ਬਿਲਕੁਲ ਬੋਦੀ ਵਾਲੀ ਵੱਛੀ ਆ ਤੇ ਨਵੀਂ ਵੱਛੀ ਆ। ਮੇਰਾ ਭਰਾ ਜਿਹੜਾ ਲੈ ਜਾਊਗਾ ਕੋਈ ਪੰਜ ਛੇ ਸੂਬੇ ਜੇ ਪੀਤੇ ਨਾ ਤੇ ਫਿਰ ਸਵਾਦ ਕੀ ਆਇਆ, ਠੀਕ ਆ। ਗਾਂ ਕਰਮਾਂ ਵਾਲੀ ਹਜੇ ਦੋਂਦੀ ਚੌਕੀ ਹੋਣਾ, ਦੂਜੇ ਸੂਬੇ ਜਾ ਕੇ ਵੱਛੀ ਹੋਰ ਭਰੂਗੀ, ਠੀਕ ਆ। ਆਹ ਤੁਹਾਨੂੰ ਇੱਕ ਵਾਰੀ ਫੇਸ ਕੁਆਲਿਟੀ ਦਿਖਾਈਏ। ਆਹ ਮੇਰਾ ਭਰਾ ਕਰੋ ਚੈੱਕ, ਆਹ ਦੰਦੀ ਵੀ ਚੈੱਕ ਕਰਾਉਣੀ ਆ ਤੁਹਾਨੂੰ। ਆਹ ਲਓ ਜੀ, ਆਹ ਵੇਖੋ ਪਿਓਰ ਦੋ ਦੰਦ ਵੱਛੀ ਆ, ਠੀਕ ਆ ਜੀ, ਬਿਲਕੁਲ ਠੀਕ ਆ ਜੀ।
ਦੋਂਦੀ ਜੀ ਵੀਰ ਜੀ, ਦੋਂਦੀ ਕਹਾਂ ਦੋਂਦੀ ਹੋਊਗਾ ਜਾਨਵਰ ਆ ਇਹ।
ਸੋ ਚੌਕ ਛੇਕ ਕੰਨੀਆਂ ਬਿਲਕੁਲ ਦੁੱਧ ਦੰਦ ਨੇ ਤੇ ਦੋ ਦੰਦ ਜਿਹੜੀ ਵੱਛੀ ਤੁਹਾਨੂੰ ਆਪਾਂ ਦਿਖਾ ਰਹੇ ਆ, ਬਹੁਤ ਪਿਆਰੀ ਆ, ਬੂਥੀ ਬੱਥੀ ਬਹੁਤ ਸੋਹਣੀ
ਕੋਈ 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 ਫੋੜ ਛਟਾ ਨਹੀਂ ਨਾਲ ਲੱਗਾ ਜਾਣਾ।
ਆ।
ਠੰਡੀ ਬੜੀ ਵੇਖੀ ਫਿਰ ਲੈ ਕੱਚੀ ਕੱਚੀ ਵੀਰ ਜੀ ਲੈ ਕੇ ਬਣਦੀ ਬੜੀ ਅੱਛੀ ਜਰਸੀਆਂ ਇਹ।
ਆ ਲਓ, ਆ ਲਓ ਜੀ, ਕਰੋ ਵੇਖੋ ਤੁਹਾਨੂੰ ਸਫਾਈਆਂ ਵੇਖੋ ਮਾਲਕ ਨੇ ਲਾਈਆਂ, ਬਹੁਤ ਸੋਹਣੀ ਸਫਾਈ ਹੈ।
ਥਾਣੇ ਮੱਥੀ ਵਾਲਾ ਮੁੱਠੀ ਵਾਲਾ ਵੇਖੋ ਥਾਣੇ ਦੀਆਂ। ਹਾਂ ਕੋਈ ਫੋੜ ਛਟਾ ਨਹੀਂ ਹੈਗਾ ਨਾਲ ਵੱਛੀ ਦੇ।
ਹਾਂ, ਬਾਕੀ ਬਿੰਦੇ ਬਾਈ ਭਰਦੀ ਭੁਰਦੀ ਪਈ ਹਜੇ ਲੈ ਜੂ ਅੱਠ ਅੱਠ ਸੱਤ ਦਿਨ।
ਠੰਡੀ ਧੀਰੀ ਬਹੁਤ ਜ਼ਿਆਦੀ ਆ। ਹਾਂ ਹਫਤਾ ਲੈ ਜੇ ਦਸ ਦਿਨ ਲੈ ਜੇ ਵੱਛੀ, ਜਿੰਨੀ ਵੀ ਦਿਨ ਕੱਢੂ ਉਨੀ ਵੱਛੀ ਜ਼ਿਆਦੀ ਬਣਨੀ ਆ।
ਹਾਂ ਬਿੰਦ ਭਿੰਦੇ ਭਾਈ ਐਨੂੰ ਮਾੜਾ ਜਿਹਾ ਇੱਕ ਰੋਕ ਲਾ ਇੱਥੇ, ਆ ਵਿਖਾ ਦੇ
ਹਾਂ
ਇਹਨੂੰ ਕਿਹੜਾ ਭਾ ਪ੍ਰਤਾਪ ਵਾਂਗੂ ਨੇ ਇੱਕ ਹੋਰ ਨਾ ਦਵਾ ਲੈ ਜੀ।
ਤਾਂ ਗੇੜਾ ਇੱਕ ਹੋਰ ਦਵਾ ਦੇ। ਆ ਲੈ, ਬਹੁਤ ਪਿਆਰੀ ਵੱਛੀ ਹੈ, ਠੀਕ ਆ ਜੀ। ਸੋ ਰੰਗ ਰੂਪ ਸੁਹੱਪਣ ਸੁੰਦਰਤਾ ਖੂਬਸੂਰਤੀ ਬਹੁਤ ਜ਼ਿਆਦੀ ਹੈ ਵੱਛੀ ਨੂੰ। ਤੇ ਜਿਹੜਾ ਮੁੱਲ ਅੱਜ ਕਰ ਦੇਣਾ ਦੋਸਤੋ ਲੈਣ ਦੇ ਨਾਲ ਹੀ ਕਰ ਦੇਣਾ, ਠੀਕ ਆ ਜੀ। ਇਹਨਾਂ ਦੇ ਵਿੱਚ ਕਿਤੇ ਭਰਾ ਕੋਈ ਔਂਸਰ ਵੱਛੀ ਕਿਤੇ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਹਜ਼ਾਰ ਦੀ ਕਿਤੇ ਔਂਸਰ ਵੱਛੀ ਮਿਲਦੀ ਹੈ ਕਿਤੇ ਐਡੇ ਕੱਦ ਕੱਠ ਦੇ ਵਿੱਚ।
ਹਾਂਜੀ
ਸੋ ਬਹੁਤ ਪਿਆਰੀ ਵੱਛੀ ਆ ਇਹ, ਕਰਮਾਂ ਵਾਲੀ ਬਿਲਕੁਲ ਤਿਆਰੀ ਦੇ ਉੱਤੇ। ਸੋ ਪੰਜ ਕੱਢ ਦੇ ਸੱਤ ਕੱਢ ਦੇ ਦਿਨ ਇੰਨੇ ਕੁ ਨਾਰਮਲੀ ਕੱਢ ਜੂਗੀ।
ਆਹ ਦੇਖੋ, ਕੋਈ ਕਾਲ ਛਾਲ ਨਹੀਂ ਕਰਮ ਵਾਲੀ, ਬਿਲਕੁਲ ਜਿੰਨੇ ਕ ਕਦਮ ਭਿੰਦਾ ਰੱਖਦਾ ਉਹਨਾਂ ਕ ਮਗਰ ਵੱਛੀ ਤੁਰਦੀ ਆ।
ਠੰਡੀ ਧੀਰੀ ਵੱਛੀ ਹੈ। ਹਾਂਜੀ ਹਾਂਜੀ।
ਹੈ ਬਹੁਤ ਪਿਆਰੀ। ਅੱਛਾ ਬਿੰਦੇ ਭਾਈ ਮੁੱਲ ਦੱਸ ਦਈਏ ਫਿਰ।
ਮੁੱਲ ਵੀਰ ਜੀ ਚਾਲੀ ਹਜ਼ਾਰ ਰੁਪਏ ਦੀ ਵੱਛੀ ਦੇਣੀ ਪੂਰੇ ਦੀ, ਭਾਵੇਂ ਮੁੱਲ ਬਤਾਲੀ ਕਰ ਲਓ ਚਾਲੀ ਹਜ਼ਾਰ ਦੀ, ਉਹ ਚੋਂ ਹਜ਼ਾਰ ਰੁਪਏ ਛੱਡ ਦਾਂਗੇ ਵੀਰ ਜੀ, ਇੱਕ ਛੋਟ ਕਰ ਦਈਏ।
ਠੀਕ ਆ, ਉਨਤਾਲੀ ਦੀ।
ਹਾਂਜੀ,
ਠੀਕ ਆ ਜੀ, ਚਲ ਆਏਗਾ ਤਾਂ ਹੋਰ ਵੀ ਵੇਖ ਲਈ।
ਘਰ ਦਾ ਮਾਨਤਾਨ ਵੀਰ ਜੀ।
ਕਰਦੀ ਮਾਨਤਾਨ ਕਰਦੀ ਬਿੰਦੇ ਬਾਈ ਅਠੱਤੀ ਦੀ।
ਹਾਂਜੀ ਹਾਂਜੀ, ਪੂਰਾ ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ ਫਿਰ। ਹਾਂਜੀ
ਲੋ ਵੀ ਅਠੱਤੀ ਹਜ਼ਾਰ ਦੀ ਆ ਵੱਛੀ ਮਿਲ ਜੂਗੀ, ਠੀਕ ਆ, ਬਹੁਤ ਪਿਆਰੀ ਵੱਛੀ ਆ।
ਹਾਂਜੀ।
ਤੇ ਬਾਕੀ ਜਿਹੜੇ ਮੇਰੇ ਭਰਾ ਨਾਰਮਲੀ ਬਿੰਦੇ ਭਾਈ ਬਾਹਰੋਂ ਟਰਾਈਆਂ ਟਰੂਈਆਂ ਮਾਰ ਕੇ ਉਹ ਵੀਰ ਨਹੀਂ ਖਰਾਬ ਹੀ ਕਰਦੇ।
ਹਾਂ, ਉਹ ਕੰਮ ਖਰਾਬ ਕਰਦੇ ਵੀਰ ਜੀ ਥੋੜਾ ਜਿਹਾ।
ਬਾਕੀ ਬਾਈ ਜਿਹੜੇ ਬੰਦੇ ਨੇ ਬਾਹਰੋਂ ਟਰਾਈ ਮਾਰੀ ਉਹਨਾਂ ਨੂੰ ਪਤਾ ਵੀ ਯਾਰ ਇਸ ਭਾਅ ਦੇ ਵਿੱਚ ਵੱਛੀ ਲੱਭਦੀ ਵੀ ਨਹੀਂ।
ਉਹ ਵੱਛੀ ਕਿੰਨੇ ਕਿੰਨੇ ਵੱਛੀਆਂ ਕਿੰਨੇ ਭਾਅ ਦੀਆਂ ਮਿਲਦੀਆਂ, ਕਿਹੜੇ ਭਾਅ ਦੀਆਂ ਮਿਲਦੀਆਂ, ਦਸ ਪੰਦਰਾਂ ਵੀਹ ਹਜ਼ਾਰ ਦੀ ਫੰਡਰ ਮਿਲਦੀ ਵੱਛੀ, ਜਰਸੀ ਮਿਲਦੀ ਬਾਹਰੋਂ ਮੰਡੀ ਚੋਂ।
ਹਾਂ ਆ ਇਸੇ ਤਰ੍ਹਾਂ ਹੀ ਆ।
ਹਾਂਜੀ
ਚਲੋ ਵਧੀਆ ਗੱਲ, ਨਵੀਂ ਆ, ਨਵਾਂ ਅੰਗਾ, ਕੋਈ ਭਰਾ ਸਾਂਭੂਗਾ ਇਹਨੂੰ।
ਹਾਂਜੀ।
ਅੱਗੇ ਇੱਕ ਬਿੰਦੇ ਭਾਈ ਇੱਧਰ ਜਿਹੜੀ ਆਪਣੇ ਕੋਲ ਵੈੜ ਆ, ਇਹ ਬਗੈਰ ਬੱਚਿਓਂ ਆ।
ਇਹ ਵੀਰ ਜੀ ਬੱਚਾ ਮਰ ਗਿਆ ਹੱਥਲ ਚੋਣਾ ਬਿਨ ਬੱਚੇ ਤੋਂ ਜੋ ਇਸ ਤਰ੍ਹਾਂ ਮਿਲਦੀ ਪਹਾੜੇ ਦੇ।
ਹਾਂ, ਇਹ ਕੋਈ ਬੰਗਾ ਰਸੀ ਵੀ ਲੋੜ ਨਹੀਂ।
ਹਾਂ, ਨਹੀਂ ਕੋਈ ਲੋੜ ਵੀਰ ਜੀ, ਭਾਵੇਂ ਰੱਸੀ ਪਾ ਲਓ ਜਾਂ ਨਾ ਪਾ ਲਓ।
ਅੱਜ ਸਮਾਂ ਕਿੰਨਾ ਕੁ ਹੋ ਗਿਆ ਵੈਸੇ ਇਹਨੂੰ?
ਇਹਨੂੰ ਵੀਰ ਜੀ ਵੀਹ ਦਿਨ ਹੋਏ ਲਏ ਆ।
ਵੀਹ ਦਿਨ ਹੋ ਗਏ ਆ।
ਹਾਂਜੀ, ਵੀਹ ਦਿਨ।
ਤੇ ਇਸ ਵਕਤ
ਆਪਣੇ ਬੱਚੇ ਦੀ ਵੀਡੀਓ ਹੀ ਹੋ ਗਈ ਆਪਣੇ ਕੋਲ, ਵੀਡੀਓ ਬੱਚੇ ਵੀਡੀਓ ਵੀ ਹੈਗੀ ਬੱਚੇ ਮਰੇ ਦੀ ਆਪਣੇ ਕੋਲੇ।
ਬੱਚਾ ਰਾਜ ਵਿੱਚ ਆਪਣੇ ਕੋਲ ਆ ਕੇ ਮਰਿਆ, ਵੀਡੀਓ ਵੀ ਹੈਗੀ ਬੱਚੇ ਦੀ।
ਫਿਰ ਤਾਂ ਗੱਲ ਕਨਫਰਮ ਹੀ ਆ, ਚੱਲ ਫਿਰ ਤਾਂ ਵੇਖ ਲੂ ਅਗਲਾ ਬੰਦਾ।
ਹਾਂ, ਇਹ ਨਹੀਂ ਗੱਲ ਵਿੱਚ ਬੱਚੇ ਦੀ ਵੀਡੀਓ ਵੀਡੀਓ ਕੋਲੇ ਆਪਣੇ ਕੋਲੇ ਹੈਗੀ ਉਹਦੇ ਬੱਚੇ ਦੀ ਮਰੇ ਦੀ।
ਆਪਣੇ ਕੋਲ ਘਰ ਦੀ ਵੀਡੀਓ ਹੈਗੀ ਬੱਚੇ ਮਰੇ ਦੀ,
ਠੀਕ ਆ,
ਹਾਂ, ਆਪਣੇ ਕੋਲੇ ਮਰਿਆ ਵਾ।
ਜਾਂ ਕੋਈ ਨਾਲ ਵੀਡੀਓ ਸ਼ੋਅ ਕਰਨੀ ਉਹਦੇ ਵੀ ਕਰਾ ਦਾਂਗੇ।
ਕੋਈ ਗੱਲ ਨਹੀਂ।
ਇਹਨੂੰ ਵੀ ਅਸੀਂ ਵੀਡੀਓ ਮੰਗੋ ਵੀ ਪੱਦੇ ਪਾ ਦਾਂਗੇ ਬੱਚੇ ਦੀ।
ਵੀ ਵੀਹਾਂ ਕੁ ਦਿਨਾਂ ਦੀ ਸਾਰੀ ਸੂਈ ਆ।
ਸੂਈ। ਹਾਂਜੀ, ਵੀਹ ਦਿਨਾਂ ਦੀ।
ਐ ਪਲੂਣ ਪਹਿਲਾਂ ਨਹੀਂ ਆ, ਦੂਜੇ ਸੂਏ ਆ।
ਨਹੀਂ, ਦੂਜੇ ਸੂਏ ਵੀਰ ਜੀ ਵੀ, ਦੂਜੇ ਸੂਏ ਵੀ।
ਦੁੱਧ ਕਿੰਨਾ ਦੇ ਥੱਲੇ?
ਦੁੱਧ ਦਸ ਕਿਲੋ ਵੀਰ ਜੀ, ਅੱਠ ਦੀ ਆਪਾਂ ਗਰੰਟੀ ਦੇ ਦਾਂਗੇ ਇਹ ਵੀ।
ਦਸ ਕਿਲੋ। ਠੀਕ ਆ, ਇੱਧਰ ਬਾਹਰ ਦੋਸਤੋ ਇੱਕ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਨੇ ਆ। ਦਸ ਕਿਲੋ ਦੀ ਬਿੰਦਾ ਬਾਈ ਦਾ ਵੀ ਗਾਰੰਟੀ ਤਸੱਲੀ ਦੇ ਦਿਆਂਗੇ। ਸੋ ਜਰਸੀ ਦੇ ਐਚ ਐਫ ਦੇ ਨਾਲ ਕ੍ਰਾਸ ਹੈਗੀ ਆ ਵੈੜ, ਠੀਕ ਆ ਜੀ। ਵਜਨ weight ਪੂਰਾ ਭਾਰੀ ਆ ਪੂਰੀ ਸਰੀਰਕ ਬਣਤਰ ਵਿੱਚ। ਤੇ ਬਿੰਦੇ ਬਾਈ ਬਾਕੀ ਥਣ ਥੁਣ ਦੀ ਗੱਲ ਕਰੀਏ, ਪਸਮਾ ਪਸਮੂ ਕੇ ਨਿਕਲ ਆਉਂਦਾ ਪੂਰਾ।
ਹਾਂ, ਪਸਮਾ ਪੂਰਾ ਥਣ ਵੀਰ ਜੀ, ਬਹੁਤ ਜ਼ਿਆਦਾ ਥਣ ਬਣ ਜਾਂਦਾ।
ਪੂਰਾ ਪਸਮਾ ਕੇ ਥਾਣ ਪੂਰੀ ਵਾਲਾ ਹੋ ਜਾਂਦਾ, ਚਵਾਈ ਵਾਲਾ
ਹਾਂ,
ਪੋਲੀ ਪਾ ਪਾਈਆਂ ਵੀਰ ਜੀ ਉਹਦੇ ਕੋਲ
ਥਾਣ ਪੂਰਾ ਚਵਾਈ ਵਾਲਾ ਕਰਦੀ ਪਸਮਾ ਕੇ।
ਇੱਥੇ ਇਹਨੂੰ ਪਿੰਦੇ ਬਾਈ ਇੱਥੇ ਰੋਕ ਲੈ ਇੱਕ ਵਾਰੀ ਮਾੜਾ ਜਿਹਾ ਲੈ।
ਨੌ ਸੌ ਅੱਗੇ ਪਾਓ।
ਆ ਲਓ ਜੀ, ਠੀਕ ਆ।
ਹਾਂ
ਸੋ ਮਗਰੋਂ ਜਿਹੜਾ ਦੋਸਤੋ ਦੱਖ ਘੱਟ ਦਿੰਦਾ ਪਿਆ, ਤਾਂ ਕਰਕੇ ਆਪਾਂ ਵੀ ਕੀਤਾ ਸੀ ਸਵਾਲ।
ਹਾਂਜੀ ਹਾਂਜੀ।
ਇੱਧਰ ਵੇਖੋ, ਪਸਮ ਪਸਮ ਕੇ ਜਿਹੜੀ ਤਕਰੀਬਨ ਰੋਕ ਰੁਕ ਉੱਪਰੋਂ ਵੀ ਭਰੀ ਜਾਂਦਾ।
ਥਣ ਵੀਰ ਪੂਰੇ ਚਵਾਈ ਵਾਲਾ ਥਣ ਵੀਰ ਜੀ।
ਤੇ ਚਵਾਈ ਐਡੀ ਆਪਾਂ ਗੱਲ ਕਰੀਏ ਵੀ ਬਾਹਲੀ ਕੋਈ ਦਿੱਕਤ ਵਾਲੀ ਗੱਲ ਨਹੀਂ, ਚਵਾਈ ਵਧੀਆ ਕਰਾਉਂਦੀ ਹੈ, ਵਿਰਲ ਵੁਰਲ ਹੈਗੀ ਆਪਸੀ ਥਣਾਂ ਦੀ, ਜਿੱਦਾਂ ਮਰਜ਼ੀ ਮੇਰਾ ਭਰਾ, ਠੀਕ ਆ ਜੀ, ਮਧਾਣੀ ਚੀਰਨੀ ਚੋਲੋ, ਸੋ ਜਿੱਦਾਂ ਮਰਜ਼ੀ ਚਵਾਈ ਕਰ ਲਿਆ ਜੇ।
ਹਾਂਜੀ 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 ਹਾਂਜੀ,
ਦਸ ਕਿਲੋ ਦੁੱਧ ਦੇ ਸਵੈੜ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ। ਬਾਕੀ ਰੰਗ ਪ੍ਰਿੰਟ ਸ਼ਾਈਨਿੰਗ ਸ਼ੂਨਿੰਗ ਉੱਤੋਂ ਪੂਰੀ ਆ, ਚਮਕ ਚਮਕ ਪੂਰੀ ਆ, ਠੀਕ ਆ।
ਪੂਰੀ ਆ।
ਅੱਜ ਵੈਸੇ ਬਿੰਦੇ ਬਾਈ ਨੇ ਨਾਰੀਅਲ ਗਿਰੀ ਦਾ ਤੇਲ ਨਹੀਂ ਲਾਇਆ ਬਾਈ ਇੱਥੇ, ਤੇਲ ਨਹੀਂ ਲਾਇਆਗਾ।
ਹਾਂਜੀ, ਉਹ ਅੱਜ ਤਾਂ ਭੁੱਲ ਗਿਆ ਵੀਰ ਜੀ। ਵੀਰ ਜੀ ਉੱਠੇ ਨਹੀਂ ਵੀਰ ਹੋਣਾ, ਸਾਰਾ ਕੰਮ ਕੀਤਾ ਖਰਾਬ ਅੱਜ।
ਅੱਛਾ, ਬਿੰਦਾ ਬਾਈ ਦਾ ਨਵਾ ਲਿਆ, ਇੰਨੀ ਬੜੀ ਵੱਡੀ ਗੱਲ ਅੱਜ।
ਹਾਂਜੀ, ਆਜ ਤੇ ਮਹਾਂ ਪੰਜ ਲੀਟਰ ਨੇ ਪਾਣੀ ਵੱਜਾ ਵੀਰ ਜੀ।
ਠੀਕ ਆ, ਠੀਕ ਆ।
ਪੰਜਾਬ ਦੇ ਨਹੀਂ ਲੱਗਾ।
ਅੱਜ ਤੇ ਆਵੇਂ ਲੱਗਾ ਤੇਲ ਭਰਾ
ਹੈ ਮੈਂ ਕਿਹਾ ਆਖਣਾ ਮੈਂ ਮੁੱਛਾਂ ਮਾਛਾ ਦਾੜੀ ਚਮਕਣ ਘੱਟ ਡਈ ਅੱਜ।
ਮੈਂ ਕੀਤਿਆ ਸੈੱਟ ਮਰਾ ਮਾੜੀ ਕਸਰ ਰਹਿ ਗਈ ਥੋੜੀ ਜਿਹੀ ਅੱਜ
ਠੀਕ। ਤੇ ਬਿੰਦੇ ਬਾਈ ਕੀ ਮੁੱਲ ਰਹੂ ਇਹਦਾ?
ਵੀਰ ਜੀ। ਹੁਣ ਮੁੱਲ ਨਿੱਕਾ ਕਰਨਾ, ਜੇ ਬੱਚਾ ਦਾ ਫਿਰ ਆਪਾਂ ਚਾਲੀ ਹਜ਼ਾਰ ਦੀ ਵੱਛੀ ਵੇਚ ਜਾਣੀ ਸੀ।
ਹਾਂ
ਹੁਣ ਤੇ ਵੀਰ ਜੀ ਨੇ ਘਾਟਾ ਪਾਉਣਾ ਪਾਉਣਾ ਆਪਾਂ ਨੂੰ।
ਹਾਂ, ਦੇ ਦਈਏ ਲੈਸ ਕਰਕੇ ਦੇ ਦਈਏ ਤੀਹ ਹਜ਼ਾਰ ਦੀ।
ਹੁਣ ਪੂਰੇ ਤੀਹ ਹਜ਼ਾਰ ਦੀ ਦੇ ਦਈਏ। ਹਾਂ,
ਹੋਰ ਵੀ ਬੰਦਾ ਗੁਣ ਗਾਵੇ, ਹੋਰ ਵੀ ਵੇਖ ਲੂ ਮੌਕੇ ਤੇ।
ਅਠਾਈ ਹਜ਼ਾਰ ਦੀ ਦੋ ਸੌ।
ਪੂਰੇ ਛੱਬੀ ਹਜ਼ਾਰ ਦੀ ਦਾ ਵੱਛੀ ਵੀ ਦੀ ਛੋਟਾ ਹਰੀਆਂ ਹੋਣੀ ਆ, ਇਹ ਵੀਡੀਓ ਬੱਚੇ ਦੀ ਮਰੇ ਤੱਕ ਪਾ ਸਕਦੇ, ਪ੍ਰੂਫ ਆਪਣੇ ਕੋਲ ਸਾਰਾ ਹੈਗਾ ਜੀ।
ਵੀਡੀਓ ਆਪਣੇ ਕੋਲ ਹੈਗੀ ਬੱਚੇ ਮਰੇ।
ਠੀਕ ਆ,
ਛੱਬੀ ਹਜ਼ਾਰ ਦੀ ਚੋਂ ਇੱਕ ਰੁਪਈਆ ਛੋਟ ਨਹੀਂ ਹੋਣੀ ਚਾਹੁੰਦਾ ਲਾਸਟ ਲਾਸਟ ਹਜ਼ਾਰ ਚੋਂ।
ਛੱਬੀ ਹਜ਼ਾਰ ਚੋਂ।
ਹਾਂਜੀ ਹਾਂ,
ਹਾਂਜੀ ਹਾਂਜੀ।
ਲਓ ਵੀ ਛੱਬੀ ਹਜ਼ਾਰ ਐਂਡ ਤੋਂ ਐਂਡ ਛੱਬੀ ਹਜ਼ਾਰ ਦੇ ਵਿੱਚ ਮਿਲ ਜੂਗੀ, ਦਸ ਕਿਲੋ ਦੁੱਧ ਤੇ ਵਜਨ ਵੱਟਾ ਹੀ ਕਰਮ ਵਾਲੀ ਨੂੰ ਬਹੁਤ ਲੱਗਾ।
ਦਸ ਲੀਟਰ ਦੁੱਧ ਲਿਆ ਇਹਦੇ। ਹਾਂ, ਫੁੱਲ ਵਜਨ ਵੀਰ ਜੀ, ਬੱਚਾ ਦਾ ਦੁੱਗਣੀ ਵੇਚਦੀ, ਪੈਂਤੀ ਹਜ਼ਾਰ ਨੂੰ ਵੱਛੀ ਵੇਚ ਲੈਣੀ ਵੀਰ ਜੀ।
ਜੇ ਕੋਈ ਵੀਰ ਭਰਾ ਫੋਨ ਲਾਵੇ,
ਉਹ ਜਿਹੜਾ ਅੱਜ ਚਲੋ ਬਾਜ਼ਾਰ ਚੱਲੀ ਜਾਂਦਾ ਹਨਾ।
ਹਾਂ, ਜੇ ਕੋਈ ਵੀਡੀਓ ਮੰਗੋ, ਵੀਡੀਓ ਪਤਾ ਬੱਚੇ ਮਰੇ ਨਾਲ ਪ੍ਰੂਫ ਸਾਰਾ ਕੁਝ।
ਵੀਡੀਓ ਵੀ ਮੰਨ ਲਓ, ਵੀਡੀਓ ਪਾ
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਸੂਈ ਆ।
ਵੀ ਵੀਹਾਂ ਕੁ ਦਿਨਾਂ ਦੀ ਜਿਹੜੀ ਐਨ ਪੂਰੀ ਸਹੀ ਸੂਈ ਆ।
ਹਾਂਜੀ ਹਾਂਜੀ
ਬਿਲਕੁਲ। ਲਓ ਵੀ ਅੱਜ ਛੱਬੀ ਹਜ਼ਾਰ ਦੀ ਮਿਲ ਜੂਗੀ, ਪੂਰੀਆਂ ਕਸਰਾਂ ਕੁਸਰਾਂ ਮਾਨਤਾਨ ਕਰਕੇ, ਠੀਕ ਆ।
ਹਾਂਜੀ।
ਸੋ ਬਾਕੀ ਦਸ ਕਿਲੋ ਦੁੱਧ ਆ, ਛੱਬੀ ਹਜ਼ਾਰ ਕੋਈ ਮਹਿੰਗਾ ਮੁੱਲ ਨਹੀਂਗਾ। ਜਿਹੜੇ ਭਰਾ ਨੇ ਪੈਸੇ ਇੰਨੇ ਕੁ ਖਰਚ ਕਰਨੇ ਆ ਤੇ ਤੁਹਾਡੇ ਬਿਲਕੁਲ ਆ ਜੂਗੀ ਨਿਗਾਹ ਦੇ ਵਿੱਚ।
ਨਹੀਂ, ਹਾਂਜੀ ਹਾਂਜੀ।
ਬਹੁਤ ਪਿਆਰੀ ਵੱਛੀ ਆ। ਅੱਜ ਟੋਟਲ ਚਾਰ ਹੀ ਨਗ ਸੀਗੇ ਬਿੰਦੇ ਭਿੰਦੇ ਵੀਰ ਹੋਣਾ ਦੇ ਕੋਲੇ, ਇਹ ਅੱਜ ਨਗ ਨੇ।
ਚਾਰੇ ਚਾਰੇ।
ਤੇ ਬਿੰਦੇ ਬਾਈ ਇੱਕ ਨੰਬਰ ਸਾਂਝਾ ਕਰ ਦਿਓ ਆਪਣਾ।
ਬਾਹਠ ਅੱਠ ਉਣੰਜਾ ਗਿਆਰਾਂ ਤੋਂ ਸੱਤਰ।
ਹਾਂ ਠੀਕ ਆ ਜੀ।
ਹਾਂਜੀ।
ਭਿੰਦੇ ਬਾਈ ਲਾਗੇ ਲੱਗ ਜਾ।
ਅਠਾਨਵੇਂ ਸੱਤ ਪੈਂਹਠ ਜ਼ੀਰੋ ਚਾਲੀ ਅੱਸੀ।
ਹਾਂ ਠੀਕ ਆ, ਹੋਰ ਫਿਰ ਠੀਕ ਠਾਕ?
ਹਾਂਜੀ, ਵਧੀਆ ਚੜ੍ਹਦੀ ਵਧੀਆ
ਚਲੋ ਲਓ ਵੀ ਦੋਸਤੋ, ਇਹ ਐਨੀਮਲ ਨੇ ਵੀਰ ਬਿੰਦੇ ਭਿੰਦੇ ਦੇ ਕੋਲ ਆ ਗਿਆ ਬਿੰਦਾ ਤੇ ਛਾ ਗਿਆ ਬਿੰਦਾ, ਠੀਕ ਆ ਜੀ। ਉਹ ਗੱਲਬਾਤ ਆ। ਬਾਕੀ ਭਰਾਵਾਂ ਦੇ ਕੋਲ ਬਿਲਕੁਲ ਸੂਤਰ ਜੇ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਆਉਂਦੇ ਰਹਿੰਦੇ ਆ।
ਮਾਲ ਵੀ ਜੀ ਕੱਲ ਹੈਗਾ ਸੀ ਮਾਲ, ਤੁਸੀਂ ਆਏ ਨਾ ਕੱਲ ਆ, ਫਿਰ ਮਾਲ ਵਿਕ ਜਾਂਦਾ।
ਆ
ਕੱਲ ਵੱਛੀ ਵੇਚਤੀ ਸੀ, ਵੱਡੀ ਵੱਛੀ ਲਈ ਇੱਕ।
ਅੱਛਾ ਅੱਛਾ,
ਮਾਲ ਉਹ ਚਲਾ ਕੇ ਉੱਥੇ ਰੋਟੀ ਮਿਲ ਗਈ, ਉੱਥੇ ਫਿਰ ਵੇਚਤੀ ਕੱਲ। ਮੈਂ ਪੰਜ ਛੇ ਜਾਨਵਰ ਹੈਗੇ ਕੱਲ ਆਪਣੇ ਕੋਲੇ।
ਹਾਂ ਠੀਕ,
ਮਾਲ ਮੈਂ ਕਿਹਾ ਚੱਲ ਫਿਰ ਵੀ ਚਾਰ ਫਾਲੀਆਂ ਰਾਤ ਚਾਰ ਹੋ ਗਈਆਂ ਇਕੱਠੀਆਂ ਆਪਣੇ ਕੋਲੇ।
ਹਾਂ ਵੀ ਚਲੋ ਕੋਈ ਦੋ ਚਾਰ ਪੰਜ ਨਾਗ ਆਪਣੇ ਕੋਲ ਰਹਿੰਦੇ ਆ ਇੱਥੇ।
ਹਾਂ ਜ਼ਰੂਰ ਹੈ, ਮੈਂ ਕਿਹਾ ਚਾਰ ਜਾਨਵਰ ਹਾਜ਼ਰ ਰੱਖੀ ਦੇ ਰੱਖੀ ਦੇ ਆ।
ਆ
ਇੱਕ ਦਿਨ ਗਏ ਪੈ ਜੇ ਪੈ ਜੇ ਵੱਖਰੀ ਗੱਲ ਨਹੀਂ, ਚਾਰ ਤਾਂ ਪੱਕੇ ਹੁੰਦੇ ਨੇ ਨੈਟ ਹੀ ਆ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਸਾਰੇ ਭਰਾਵਾਂ ਨੇ ਥਾਂ ਥਾਂ ਨੂੰ ਟਰਾਈ ਮਾਰ ਕੇ ਜਿੱਥੋਂ ਸਵੱਲਾ ਮਿਲਦਾ ਪਸ਼ੂ ਖਰੀਦਣਾ ਹੁੰਦਾ, ਇਸ ਜਗ੍ਹਾ ਤੇ ਬੜੇ ਜਾਇਜ਼ ਦੇ ਸੂਤਰ ਜੇ ਮੁੱਲ ਹੁੰਦੇ ਆ। ਆਉਂਦੇ ਜਾਂਦੇ ਰਿਹਾ ਕਰੋ, ਪੁੱਛ ਗਿੱਛ ਕਰਦੇ ਰਿਹਾ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।